ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੋਪੀ ਕੋਲ ਪਹੁੰਚ ਚੁੱਕੇ ਜੀ, ਪਿੰਡ ਹੈਗਾ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਕੋਈ ਇਹਨਾਂ ਕੋਲੋਂ ਕੋਈ ਸੱਤ ਅੱਠ ਦੇ ਲਗਭਗ ਝੋਟੀਆਂ ਮੱਝਾਂ ਸੇਲ ਹੈ ਜੀ। ਤੇ ਨਾਲੇ ਹੁਣ ਉਧਰਲਾ ਮਾਲ ਲਿਆਉਣ ਲੱਗ ਗਏ ਹੁਣ ਇਹ ਵੀ, ਤੇ ਆਇਆ ਕਰੋ ਹੁਣ ਕਰਾਂ ਨਹੀਂ ਤੇ ਆਓ ਗੱਲਬਾਤ ਕਰੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਬਾਈ ਜੀ, ਸਭ ਠੀਕ ਠਾਕ?
ਹੋਰ ਜੀ ਠੀਕ ਠਾਕ ਜੀ? ਹਾਂਜੀ ਵਧੀਆ ਵਧੀਆ। ਹਾਂਜੀ ਹੋਰ ਜੀ ਠੀਕ ਠਾਕ।
ਬਸ ਵਧੀਆ। ਵੇਖ ਗਿਆ ਮਾਲ ਫਿਰ ਹੁਣ ਉਧਰ?
ਹਾਂਜੀ, ਉਦੋਂ ਮਾਲ ਵੇਚ ਗਿਆ ਸੀ, ਚਾਰ ਕੁ ਮੱਝਾਂ ਦੇ ਇਕੱਠੇ ਬੰਦੇ ਲੈ ਗਏ ਇੱਧਰ ਅਮਰੀਕਾ ਕੈਨੇਡਾ ਚੋਂ ਆਏ, ਉਹ ਲੈ ਗਏ ਇਕੱਠੀਆਂ ਮੱਝਾਂ।
ਅੱਛਾ,
ਤੇ ਦੋ ਮੱਝਾਂ ਤਿੰਨ ਇੱਕ ਬੰਦਾ ਲੈ ਗਿਆ, ਇੱਕ ਮੱਝ ਹੋਰ ਹੀ ਉਹ ਫਿਰ ਬੰਦਾ ਇਕੱਠਾ ਇਕੱਲਾ ਲੈ ਗਿਆ।
ਹੁਣ ਉਧਰ ਉਧਰ ਗੁੰਜਣ ਲੱਗ ਗਏ ਹੁਣ।
ਮੱਝਾਂ ਉਧਰ ਦੀਆਂ ਥੋੜੇ ਨਾ ਹੋ ਜਾਂਦਾ, ਮਹੀਂ ਉੱਧਰ ਚੰਗੀ ਥੋੜੀ ਵੱਧ ਵਿਕਦੀ ਆ।
ਹਾਂ ਹਾਂ, ਇਹ ਤਾਂ ਗੱਲ ਸਹੀ ਹੈ।
ਚਲੋ ਇਹ ਵੀ ਹੁਣ ਆਓ ਤਾਂ ਅੱਗੇ ਮਹੀਆਂ ਲਈਆਂ ਲਈਆਂ ਪਹਿਲੀਆਂ ਤੇ ਉਧਰ ਦੀਆਂ ਹੈਗੀਆਂ, ਤੇ ਮੈਂ ਕਿਹਾ ਸਵਾਸ ਹੋ ਗਏ ਪਾਉਂਦੇ ਹੁਣ। ਤੇ ਆ ਝੋਟੀਆਂ ਰਾਤੀ ਫੇਰ ਲਿਆਂਦੀਆਂ, ਰਾਤੀ ਆਈਆਂ ਬਾਰਾਂ ਵਜੇ ਲਾਈਆਂ ਉਹ ਰਾਤੀ ਆ ਲਾਈਆਂ ਝੋਟੀਆਂ, ਪੰਜ ਝੋਟੀਆਂ ਲਈਆਂ ਸੀ, ਤਿੰਨ ਕੁ ਝੋਟੀਆਂ ਇਹ ਆ ਤੇ ਦੋ ਕੁ ਝੋਟੀਆਂ ਕਿਸੇ ਨੂੰ ਫੇਰ ਘਲਾਤੀਆਂ ਸੀ।
ਠੀਕ ਆ। ਰਾਤੀ? ਅੱਛਾ, ਵਾਹ ਜੀ, ਚੰਗੇ ਸੋਹਣੇ ਝੋਟੀਆਂ।
ਪੰਜ ਹੀ ਲਾਈਆਂ ਰਾਤੀ, ਪੰਜ ਲਾਈਆਂ ਰਾਤੀ।
ਠੀਕ ਆ, ਪੰਜ ਲੈ ਕੇ ਆਂਦੇ ਹੈ, ਚੰਗੇ ਕੱਢ ਕੇ ਲੈ ਕੇ ਆਂਦੇ ਝੋਟੀਆਂ।
ਹਾਂ, ਚੰਗੀਆਂ ਝੋਟੀਆਂ, ਚੰਗੀਆਂ ਦੋ ਤਿੰਨ ਚੋਕੀ ਝੋਟੀਆਂ ਪਹਿਲਾਂ ਲਈਆਂ ਸਾਰੀਆਂ।
ਚਲੋ ਚਲੋ ਆ, ਚਲੋ ਕੋਈ ਨੀ, ਮਿਕਸੀ ਦਾ ਕੰਮ ਰੱਖੀ ਰੱਖਿਓ ਆ।
ਹੈਂ ਕੋਈ ਨਹੀਂ ਇਸ ਨਾਲ ਕੋਈ ਇਹ ਵਿੱਚ ਚੱਲ ਚੁੱਲ ਜਾਂਦਾ, ਕੋਈ ਉਹ ਚੱਲ ਜਾਂਦਾ, ਫਿਰ ਵਿੱਚ ਦਾ ਗਾਹਕ ਮੋੜਨਾ ਚਾਹੀਦਾ।
ਚਲੋ ਹਨਾ, ਗਾਹਕ ਨਹੀਂ ਮੁੜਨਾ ਚਾਹੀਦਾ। ਚਲੋ ਬਿਲ ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਫਿਰ ਜੇ ਚੰਗੀ ਲੈਣਾ ਤੇ ਚੰਗੀ ਲੈਣੀ, ਜਿਹਨੇ ਮਾੜੀ ਲੈਣੀ ਉਹਨੇ ਮਾੜੀ ਲੈਣੀ ਆ। ਤੇ ਇਹ ਵੀ ਪੱਧਰੀਆਂ ਮਈਆਂ ਵੀ ਚੰਗੀਆਂ ਵਿੱਚ ਵੇਚਣੀਆਂ ਪੈਂਦੀਆਂ, ਲੈਣੀਆਂ ਪੈਂਦੀਆਂ।
ਆਪ ਕਰਨੇ ਪੈਂਦੇ ਬਾਈ ਜੀ, ਦੁਕਾਨਦਾਰੀ ਹੈ ਕਿ ਨਹੀਂ?
ਹਾਂਜੀ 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 ਨਾਲੇ ਲਈਆਂ ਲੂਈਆਂ ਵਿਕਦੀ ਆ ਮਾਲ ਨਾਲ, ਤੇ ਕਰਕੇ ਉਹ ਥੋੜਾ ਤੁਹਾਨੂੰ ਪਤਾ ਮੁੱਲ ਵੱਡੇ ਆ, ਇਹ ਥੋੜੇ ਮੁੱਲ ਦਾ ਫਰਕ ਪੈ ਜਾਂਦਾ, ਮੁੱਲ ਦਾ ਫਰਕ ਪੈ ਜਾਂਦਾ।
ਚਲੋ ਹਾਂਜੀ ਹਾਂਜੀ, ਹਾਂ ਇਹਦਾ ਫਰਕ ਤਾਂ ਪੈਂਦਾ ਬਾਈ ਜੀ ਫਿਰ। ਚਲੋ ਕਰੀ ਜ਼ਰੂਰ ਜੀ।
ਹਾਂਜੀ ਹਾਂਜੀ ਚਲੋ ਜੀ।
ਕਿੰਨੀਆਂ ਵਿਖਾਣੀਆਂ ਹੁਣ ਆਪਾਂ ਅੱਜ?
ਹਾਂਜੀ, ਅੱਜ ਚਾਰ ਤੇ ਦੋ ਕੁ ਗਾਈਆਂ, ਛੇ ਕੁ ਡੰਗਰਾ।
ਅੱਜ ਕਿੰਨੇ ਵਿਖਾਣੀਆਂ? ਤੇ ਆਹ ਫਿਰ ਬਾਅਦ ਇਹਨਾਂ ਨੂੰ ਪਾਓਗੇ।
ਇਹ ਬਾਅਦ ਝੋਟੀਆਂ ਬਾਅਦ ਚ ਪਾ ਲਾਂਗੇ ਨਾ, ਝੋਟੀਆਂ ਬੜੀਆਂ ਖੜੀਆਂ ਵਾ, ਝੋਟੀਆਂ ਵੇਖੋ ਬਹੁਤ ਵੱਡੀਆਂ ਵਾ, ਇਹ ਝੋਟੀਆਂ ਬਾਅਦ ਚ ਪਾ ਲਾਂਗੇ।
ਲੋ ਜੀ, ਇਹ ਅਜੇ ਤਿਆਰ ਤੁਰ ਕਰਨਗੇ ਝੋਟੀਆਂ ਨੂੰ, ਤੇ ਮਾੜਾ ਵੇਖ ਲਓ ਇੱਕ ਵਾਰੀ, ਸੋਹਣੇ ਝੋਟੀਆਂ, ਪਹਿਲੇ ਪਹਿਲੇ ਸੂਏ ਹੋਣਗੇ ਮੇਰੇ ਹਿਸਾਬ ਨਾਲ ਨਾ ਜੀ।
ਹਾਂ, ਇਹ ਝੋਟੀਆਂ ਬਾਹਲੀਆਂ ਵੱਡੀਆਂ, ਮੈਂ ਝੋਟੀਆਂ ਬਾਅਦ ਚ ਪਾ ਲਾਂਗੇ।
ਹਾਂ, ਬਹੁਤ ਸੋਹਣੀਆਂ ਵੱਡੀਆਂ ਝੋਟੀਆਂ ਵਾ।
ਝੋਟੀਆਂ ਨਾ ਖੜੀਆਂ ਸੜੀਆਂ ਸੁੜੀਆਂ ਦੇ ਝੋਟੀਆਂ ਨਾ, ਉਹ ਝੋਟੀ ਇਹ ਝੋਟੀ ਜੋ ਇਹ ਝੋਟੀ ਜੋ
ਆਹ ਦੇਖੋ ਜੈਡ ਬਲੈਕ ਹੀ ਆ। ਚਲੋ ਇਹਨਾਂ ਨੂੰ ਤਿਆਰ ਤੁਰ ਕਰ ਲਓ, ਫੇਰ ਪਾਵਾਂਗਾ ਨਾ ਜੀ। ਹਾਂਜੀ ਬੋਲੋ ਜੀ।
ਇਹ ਝੋਟੀ ਸੂਈ ਹੈ ਜੀ ਪਰਸੋਂ ਚੌਥ ਦੀ।
ਅੱਛਾ,
ਹਾਂ, ਤੇ ਬੋਲੀ ਕੋਈ ਹੋਊ ਕੋਈ ਨੌ ਕਿਲੋ ਦਸ ਕਿਲੋ ਹੋਊ।
ਨੌ ਦਸ ਕਿਲੋ ਬੋਲਾ ਹੈਗਾ।
ਹਾਂਜੀ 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 ਕੱਟੀ ਮਗਰ ਹੈ ਜੀ।
ਤੇ ਲਓ ਜੀ ਚੈੱਕ ਕਰੋ, ਨੌ ਦਸ ਕਿਲੋ ਇਸ ਟਾਈਮ ਬੋਲਾ ਹੈਗਾ।
ਹੈਂ
ਤੇ ਕੱਟੀ ਮਗਰ ਆ ਗਿਆ ਨਾ ਜੀ।
ਹਾਂਜੀ ਹਾਂਜੀ ਚੁਆਈ ਇਹਦੀ ਨੰਬਰ ਵਨ ਆ ਜੀ।
ਚੁਆਈ ਜੂ ਕਿਵੇਂ ਜੀ ਬਾਈ ਜੀ?
ਹਾਂਜੀ ਚਲੋ ਚੱਲ ਪਰੇ ਚੱਲ ਚੱਲ ਸਿੱਧੀ ਹੋ, ਡਰਦੀ ਕਿਹੜੀ ਗੱਲੋਂ ਆ?
ਐ ਵਧੀਆ ਚੁਆਈ, ਬਸ ਠੀਕ ਆ।
ਚੱਲ
ਹੂੰ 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 ਆ ਜਾਓ ਜੀ, ਆ ਜਾਓ ਆ ਜਾਓ,
ਜਦ ਜੋਤੀ ਪਾਣੀ ਪਈ ਉਹਨਾਂ ਨੂੰ ਬੰਦੇ ਪਾਣੀ ਸਹੀ ਸੀ ਖੜ, ਸਹੀ ਸੀ ਖੜ, ਕਾਲਾ ਕੋ ਵਗਦਾ ਯਾਰ।
ਬਸ ਠੀਕ ਹੈ, ਲੈ ਚੱਲੋ। ਹੌਲੀ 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 ਹੌਲੀ
ਲੈ ਛੱਡ ਦੇ, ਲੈ ਜਾ।
ਆ
ਕੱਟੀ ਦਾ ਬੜਾ ਕਰਦੀ ਆ ਸੰਦੀਪ, ਕੱਟੀ ਦਾ ਬੜਾ ਕਰਦੀ ਆ।
ਕੱਟੀ ਤਾਂ ਫਿਰ ਕਰਨਾ ਹੀ ਹੈ। ਹਾਂਜੀ ਹਾਂਜੀ,
ਹਾਂ, ਕੱਟੀ ਦਾ ਨਾ ਬਾਹਲਾ ਕਰਦੀ ਆ।
ਬਿਲਕੁਲ ਜੀ ਬਿਲਕੁਲ। ਹਾਂਜੀ ਫਿਰ
ਇਹ ਕਿਹੜਾ ਮਾਲ ਸੰਘਣਾ ਹੋਇਆ, ਮਾਲ ਨਾ ਥੋੜਾ ਜ਼ਿਆਦਾ ਵੱਧ ਮਈਆਂ ਹੋ ਗਈਆਂ। ਮੈਂ ਚੱਲ ਹੁਣ ਪਾ ਕੇ ਤਾਈਓ ਵੇਚਤੀ ਵੀਡੀਓ ਪਾ ਕੇ।
ਬੋਲੋ ਜੀ।
ਤੇ ਮੁੱਲ ਦੇ ਕਲਾਉਣ ਨੂੰ ਭਾਵੇਂ ਇੱਕ ਪੰਦਰਾਂ ਵੀਹ ਕਰਾ ਦਈਏ, ਹਾਂ ਨਾ ਝੋਟੀ ਇੱਕ ਪੰਜ ਦੀ ਆਪਾਂ ਦੇ ਦੇਣੀ ਆ, ਛੋਟ ਹੋਣੀ ਇੱਕ ਪੰਜ, ਠੀਕ ਆ।
ਹੂੰ ਛੋੜ ਹੀ ਹੋਣੀ ਹੈ। ਚਲੋ ਇੱਕ ਬੰਦ ਛੋੜ ਹੀ ਕਰਨੀ।
ਹਾਂ, ਇੱਕ ਪੰਜ ਦੀ।
ਤੇ ਆਹ ਜੀ,
ਇਹ ਮੱਝ ਸੂਈ, ਇਹ ਵੀ ਇਹ ਵੀ ਸੂਈ ਪੰਜਾਂ ਚੌਹਾਂ ਦੀ ਆ, ਤੇ ਦੁੱਧ ਦੇ ਕੋਈ ਗਿਆਰਾਂ ਬਾਰਾਂ ਕਿਲੋ ਤਿਆਰ ਆ, ਐ ਕੰਡੇ ਵਾਲਾ।
ਹਾਂ, ਗਿਆਰਾਂ ਬਾਰਾਂ ਕਿਲੋ ਤਾਂ ਇਸ ਟਾਈਮ ਤਿਆਰ ਆ, ਕੰਡੇ ਵਾਲਾ। ਲਓ ਜੀ, ਇਹ ਵੀ ਤੋਰ ਲਓ ਕਰਾਂ ਦੀ।
ਹਾਂ, ਦੁੱਧ ਨੂੰ ਬੜੀ ਮਹੀਂ ਚੰਗੀ ਹੈ, ਦੁੱਧ ਨੂੰ ਮਹੀਂ ਇਹ ਵੀ ਬੜੀ ਚੰਗੀ ਆ।
ਚੁਆਈ ਚੂਈ ਇਹਦੀ ਵਧੀਆ ਭਾਜੀ ਬਿਲਕੁਲ।
ਚੋਆਈ ਕੋਈ ਗੱਲਾਂ ਨਹੀਂ, ਪੋਲੀ ਬੜੀ ਮਹੀਂ, ਪੋਲੀ ਵਧੀਆ ਮਹੀਂ।
ਚਲੋ ਠੀਕ ਹੈ ਜੀ, ਆ ਜਾਓ ਜੀ ਆ ਜਾਓ।
ਹਾਂ
ਬੱਚਾ ਕੀ ਆ ਗਿਆ ਜੀ ਇਹਦੇ ਮਗਰ? ਕੱਟਾ ਆ ਗਿਆ ਜੀ।
ਹਾਂਜੀ, ਇਹਦਾ ਕੱਟਾ ਜੀ।
ਠੀਕ ਆ।
ਹਾਂਜੀ, ਸੂਆ ਇਹ ਤੀਜਾ।
ਸੂਆ ਬਾਜੀ ਕਿੰਨੇ ਹੋਊਗੀ ਇਹ? ਤੀਜਾ ਸੂਆ।
ਹਾਂਜੀ ਹਾਂਜੀ ਤੀਜਾ।
ਦੁੱਧ ਨੂੰ ਮਹੀਂ ਇਹ ਵੀ ਬੜੀ ਚੰਗੀ ਆ, ਦੁੱਧ ਬੜੀ ਬਹਾਦਰ ਮਹੀਂ ਆ, ਮਹੀਂ ਕੋਈ ਗੱਲ ਨਹੀਂ, ਦੁੱਧ ਵਾਲੀ ਆ।
ਠੀਕ ਹੈ ਜੀ।
ਹੈਂ ਹਾਂ,
ਹਾਂਜੀ, ਬੋਲੋ ਜੀ।
ਪਾਉਣ ਨੂੰ ਤੇ ਭਾਵੇਂ ਵੀ ਚੱਲ ਵੱਧ ਪਾ ਦੀ, ਇੱਕ ਦਸ ਦੀ ਪਾ ਦੀ, ਇੱਕ ਸੱਤ ਦੀ ਦੇ ਦਾਂਗੇ, ਇੱਕ ਲੱਖ ਸੱਤ ਹਜ਼ਾਰ ਦੇ ਦਾਂਗੇ, ਛੋਟ ਕਰ ਦਾਂਗੇ।
ਇੱਕ ਲੱਖ ਸੱਤ ਹਜ਼ਾਰ ਜੀ, ਇਹਦੇ ਛੋੜ ਹੀ ਕਰਨੀ ਆ। ਚਲੋ, ਤੇ ਆਹ ਜੀ?
ਹਾਂਜੀ, ਇਹ ਛੋਟੀ ਮੱਝ ਗੱਭਣਾ, ਇਹਨੇ ਹਫ਼ਤਾ ਕੁ ਲੈਂਦੀ ਹੈ।
ਅੱਛਾ, ਇਹ ਗੱਭਣਾ। ਠੀਕ ਆ।
ਹਾਂਜੀ, ਦਿਨ ਨੇ ਅੱਠ ਕੁ ਲੈ ਜਾਣੇ।
ਦੁੱਧ
ਥਣ ਤੋਂ ਬੜਾ ਚੰਗਾ ਲਾਗੇ ਕਰਕੇ ਵਿਖਾ ਲਓ ਭਾਵੇਂ।
ਦੁੱਧ ਬਾਜੀ ਫਿਰ ਕਿੰਨਾ ਕਰੂਗੀ ਇਹ?
ਹਾਂ ਹਾਂ, ਦੁੱਧ ਦਸ ਕਿਲੋ ਵਾਲੀ ਪੱਕੀ ਹੈਗੀ ਏ।
ਅੱਜ ਦਸ ਕਿਲੋ ਲਏਗੀ।
ਹਾਂ, ਦਸ ਕਿਲੋ ਵਾਲੀ ਹੈਗੀ ਆ, ਬਾਹਲੇ ਵੱਡੇ ਦੁੱਧ ਵਾਲੀ ਤੇ ਚਲੋ ਨਹੀਂ ਹੈਗੀ।
ਹਾਂ ਹਾਂ,
ਥਣ ਥੁਣ ਦੀ ਚੰਗੀ ਆ, ਬਾਣੀ ਬੁਣੀ ਵੀ ਚੰਗੀ, ਦਿਨ ਲੈ ਜੂ ਪੰਜ ਸੱਤ।
ਬਿਲ ਬਿਲਕੁਲ ਜੀ, ਬਿਲਕੁਲ। ਆ ਜਾਓ ਜੀ, ਆ ਜਾਓ, ਆ ਜਾਓ।
ਹਾਂਜੀ,
ਚੁਆਈ ਜੂ ਵਧੀਆ ਨਿਕਲੂਗੀ ਜੀ।
ਚੁਆਈ ਬੜੀ ਵਧੀਆ, ਥਣ ਵੇਖ ਕਿੱਡਾ ਵਧੀਆ ਸਿੱਧੀ ਥਣ ਵਿਖਾਓ, ਥਣ ਬਹੁਤ ਵਧੀਆ ਥਣ ਤੇ ਇਦਾਂ ਦਾ ਕੋਈ ਗੱਲ ਨਹੀਂ, ਥਣ ਬੜਾ ਵਧੀਆ ਵਾ।
ਇੱਕ ਮਿੰਟ, ਉੱਥੇ ਲੈ ਚਲੋ, ਦਿਖਾ, ਲੈ ਚਲੋ, ਲੈ ਚਲੋ ਉੱਥੇ ਚਲੋ।
ਥਣ ਦਾ ਦੋਹਰਾ ਮੋਟਾ, ਕੋਈ ਧਾਰ ਧੂਰ ਦੀ ਪੋਲੀ ਆ, ਵਧੀਆ ਨਿਕਲਣੀ ਆ।
ਬਿਲਕੁਲ ਜੀ।
ਥਣ ਬਹੁਤ ਵਧੀਆ, ਪਿਆਰਾ ਥਣ ਲੱਗਾ ਇਹਨੂੰ ਕੁੜੀ ਨੂੰ।
ਹੂੰ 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 ਨਹੀਂ, ਠੀਕ ਆ,
ਹਾਂ, ਏਡੀ ਚੰਗੀ ਆ, ਕੋਈ ਗੱਲ ਨਹੀਂ। ਮੈਂ ਹੈਂ ਥਣਾ ਥੁਣਾ ਦੀ ਬਹੁਤ ਵੰਡ ਚੰਗੀ ਹੈ ਜੀ।
ਬਿਲਕੁਲ ਨਹੀਂ, ਠੀਕ। ਹਾਂਜੀ, ਬੋਲੋ।
ਹਾਂਜੀ, ਇਹ ਜਾਇਜ਼ ਦੇ ਦੇਣੀ ਆਪਾਂ ਅੱਸੀ ਦੇ ਦਈਏ, ਚੱਲ ਦੋ ਹਜ਼ਾਰ ਛੱਡ ਦਾਂਗੇ ਵਿੱਚੋਂ।
ਹੋਰ ਜਾਣ ਦਿਓ।
ਹੈਂ ਹਾਂ, ਅਠੱਤਰ ਹਜ਼ਾਰ ਦੇ ਦਾਂਗੇ, ਠੀਕ ਆ, ਚੱਲ ਕਰ ਦਾਂਗੇ, ਕੋਈ ਨਹੀਂ, ਤਿੰਨ ਘੱਟ ਦੇ ਦਾਂਗੇ ਹੋਰ ਦੱਸ ਜਾਣਾ, ਠੀਕ ਆ।
ਅਠੱਤਰ ਹਜ਼ਾਰ ਦੀ। ਚਲੋ, ਹੋਰ ਕਰਦੇ ਮੌਕੇ ਮਾਨ। ਚਲੋ ਚਲੋ। ਇਹ
ਹਾਂ, ਇਹ ਤੋਕੜ ਗੱਭਣਾ, ਇਹ ਕੋਲ ਚਾਰ ਕੁ ਲੀਟਰ ਦੁੱਧ ਵਾ ਤੇ ਛੇਵਾਂ ਮਹੀਨੇ ਜਾਂਦਾ, ਛੇਵਾਂ ਮਹੀਨੇ ਜਾਂਦਾ ਇਹਨੂੰ ਗੱਭਣ ਦਾ, ਪੰਜ ਤਰੀਕ ਤੋਂ ਛੇਵਾਂ ਮਹੀਨੇ ਜਾਂਦਾ।
ਅੱਛਾ, ਤੋਕੜ ਗੱਭਣ। ਹਾਂਜੀ, ਛੇ ਮਹੀਨੇ ਗੱਭਣ, ਚਾਰ ਕਿਲੋ ਦੁੱਧ ਆ। ਠੀਕ ਆ।
ਹਾਂਜੀ
ਟੀਕਾ ਟੂਕਾ ਲਓਗੇ ਜੀ?
ਹਾਂਜੀ, ਨਹੀਂ ਪਹਾੜੇ ਤੇ ਸਾਡੇ ਕੋਲ ਤੇ ਪਹਾੜੇ ਤੇ ਮਿਲਦੀ, ਅਗਲੇ ਘਰ ਜਾ ਕੇ ਟੀਕਾ ਲੈ ਸਕਦੀ ਆ।
ਟੀਕਾ ਲੈਂਦੀ ਕਿ ਨਹੀਂ? ਲੈ ਸਕਦੀ ਹੈ ਕਿ ਨਹੀਂ? ਆ ਜਾਓ ਜੀ, ਆ ਜਾਓ।
ਸਾਡੇ ਕੋਲ ਪਹਾੜੇ ਟਿੱਕੀ ਆ, ਵੰਡ ਪਾ ਕੇ ਮੁੱਠ ਚੋਲੀ ਨਹੀਂ ਤੇ ਉਹਦਾ, ਪਰ ਅਗਲੇ ਘਰ ਨੇ ਟੀਕਾ ਲੈਣਾ।
ਹਾਂਜੀ ਹਾਂਜੀ। ਹੂੰ ਹੂੰ ਨਹੀਂ ਕਰਨਾ ਕਰਨਾ ਹੀ।
ਕਿਉਂ ਮੈਂ ਕਰ ਜਾਂਦੀ ਦਿਹਾੜੀ ਜਾ ਕੇ। ਦੁੱਧ ਤਾਂ ਮੈਂ ਸਾਡੇ ਕੋਲ ਗਈ ਆ, ਦੁੱਧ ਚੌਦਾਂ ਪੰਦਰਾਂ ਕਿਲੋ ਚਵਾਉਂਦੀ ਆ।
ਠੀਕ ਆ।
ਚਵਾਈ ਮੈਂ ਆਪਣੇ ਕੋਲੋਂ ਦਿੱਤੀ ਆ, ਮੈਂ ਚੋਣ ਚਾਣ ਨੂੰ ਬੜੀ ਚੰਗੀ ਆ, ਦੁੱਧ ਨੂੰ ਮੈਂ ਬੜੀ ਖਰੀ ਆ।
ਹਾਂਜੀ ਫਿਰ।
ਇਹਦਾ ਵੀ ਮੈਂ ਉਹਦਾ ਕੁੜੀ ਹੁਣ ਤੇ ਵੀ ਅੱਜ ਦੇ ਬਾਜ਼ਾਰ ਤੇ ਭਾਵੇਂ ਡੇਢ ਲੱਖ ਦੀ ਆ, ਅੱਸੀ ਦੀ ਦੇ ਦਾਂਗੇ ਵੀ, ਦੋ ਹਜ਼ਾਰ ਵਿੱਚੋਂ ਇਹਨੂੰ ਛੋਟ ਕਰ ਦਾਂਗੇ, ਠੀਕ ਆ, ਅਠੱਤਰ ਹਜ਼ਾਰ ਦੀ ਵੀ ਦੇ ਦਾਂਗੇ।
ਹੂੰ ਚਲੋ, ਅਠੱਤਰ ਹਜ਼ਾਰ ਜਾਣ ਦਿਓ। ਚਲੋ ਬਸ ਆਹੀ ਹੈ ਜੀ।
ਹਾਂ, ਇਹ ਦੋ ਗਾਈਆਂ ਵਾ, ਚਲੋ ਖਾਲ ਗਾਈਆਂ।
ਜੀ, ਆ ਜਾਓ ਇੱਧਰ। ਗਾਈਆਂ ਸੂਈਆਂ ਜੀ ਦੋਵੇਂ?
ਗਾਈਆਂ ਇੱਕ ਸੂਈ ਆ ਤੇ ਗੱਭਣਾ।
ਅੱਛਾ, ਆ ਲਾਲ ਵਾਲੀ?
ਹਾਂਜੀ, ਲਾਲ ਵੈੜ ਜਰਸੀ ਸੂਈ ਆ, ਆਹ ਵੱਛਾ ਮਹੀਨੇ ਦੀ ਸੂਆ ਹੈਗਾ ਇਹਦਾ ਉਹਦਾ।
ਠੀਕ ਆ। ਮਹੀਨੇ ਦਾ ਸੂਆ ਹੈ ਜੀ।
ਹਾਂਜੀ ਹਾਂਜੀ, ਦੁੱਧ ਦਸ ਕਿਲੋ ਪੱਕਾ ਹੈਗਾ, ਦਸ ਕਿਲੋ ਹੈਗਾ।
ਦੁੱਧ ਇਸ ਟਾਈਮ ਕਿੰਨਾ ਜੀ? ਦਸ ਕਿਲੋ ਹੈਗਾ।
ਹਾਂ, ਤੂੰ ਦੀ ਚਵਾ ਚੂਰੀ ਪੋਲੀ ਪਾਲੀ ਬੜੀ ਸੀਲ ਬੜੀ ਆ।
ਹੂੰ ਹੂੰ
ਲੈ ਜਾ ਇਹਨੂੰ ਲੰਮੀ ਲੈ ਆ, ਮੰਗਰੀ ਘੁਮਾ ਕੇ ਲੈ ਆ, ਲੈ ਇੱਥੋਂ
ਆ ਜਾਓ, ਆ ਜਾਓ, ਆ ਜਾਓ, ਲਿਆਓ।
ਇੱਧਰ ਲੈ ਆ, ਗਾਂਹ ਤਾਂ ਲੈ ਆ, ਸਿੱਧੀ ਲੈ ਜਾ।
ਨਿਆਣੇ ਨੂੰ ਮਾਣਾ ਪੈਂਦਾ ਜੀ, ਹਨਾ?
ਹੈ ਨਿਆਣਾ ਲਾ ਲਈਦਾ ਮਾੜਾ ਜਿਹਾ, ਨਿਆਣਾ ਲਾਇਆ ਮਾੜਾ ਜਿਹਾ।
ਹੂੰ
ਉਹਦਾ ਸੀਲ ਦਾ ਕੋਈ ਗੱਲ ਨਹੀਂ, ਚੋਣ ਚਾਣ ਬੜੀ ਪੋਲੀ ਆ, ਚਵਾਈ ਚੂਈ ਦੀ ਬੜੀ ਪੋਲੀ ਵਧੀਆ ਵਾ।
ਆ ਜਾਓ। ਇਹਦੀ ਫਿਰ ਕੀਮਤ?
ਇਹਦੀ ਕੀਮਤ ਵੀ ਜਾਇਜ਼ ਹੀ ਆ, ਆਪਾਂ ਚਾਲੀ ਹਜ਼ਾਰ ਨਹੀਂ ਪਾਉਣਾ, ਪੈਂਤੀ ਹਜ਼ਾਰ ਦੀ ਦੇ ਦਾਂਗੇ, ਠੀਕ ਆ।
ਹੂੰ ਹਾਂਜੀ, ਚਲੋ ਜਾਣ ਦਿਓ, ਬਸ ਠੀਕ ਹੈ।
ਹਾਂ, ਛੋਟ ਕਰ ਦਾਂਗੇ। ਹਾਂ, ਉਹ ਵੱਛੀ ਤੇ ਵੱਡੀ ਆ, ਥੋੜੀ ਵੱਡੀ ਵੱਛੀ ਆ, ਇਹ ਗੱਭਣਾ, ਦੁੱਧ ਵੱਛੀ ਤੀਹ ਕਿਲੋ ਵਾਲੀ ਹੈਗੀ ਏ।
ਤੇ ਆਹ ਜੀ ਵੱਡੀ ਵੈੜ, ਇਹ ਵੀ ਗੱਭਣ? ਅੱਛਾ,
ਜਿੱਦਾਂ ਮਰਜ਼ੀ ਕੋਈ ਇੱਦਾਂ ਬੈਠਾ ਰਹੇ, ਥਣ ਵੀ ਵੇਖ ਲੈ ਦੋਹਰਾ ਮੋਟਾ ਬੜਨਾ ਬੜਾ ਨੇ। ਦੁੱਧ ਕੰਡੇ ਤੇ ਵੱਛੀ ਤੀਹ ਕਿਲੋ ਦਿੰਦੀ, ਮੈਂ ਚੋਈ ਵੱਛੀ ਦੀ ਹੈ।
ਟਾਈਮ ਲੈ ਜਾਓ ਨਾ ਜੀ, ਟਾਈਮ ਲੈ ਜਾਓ, ਟਾਈਮ।
ਪਹਿਲਾਂ ਵੱਛੀ ਨੇ ਚੌਵੀ ਪੰਜੀ ਕਿਲੋ ਚਵਾਇਆ।
ਠੀਕ ਆ।
ਹਾਂ, ਟਾਈਮ ਲੈਣਾ, ਹਫਤਾ ਵੱਛੀ ਨੇ ਲੈਣਾ ਜੀ।
ਹੂੰ ਹੂੰ ਹੂੰ
ਹਾਂ,
ਬਸ ਠੀਕ ਆ, ਲਿਆਓ ਜੀ, ਲਿਆਓ, ਆ ਜਾਓ।
ਇੱਧਰ ਲੈ ਘੁਮਾ ਕੇ।
ਇਹਦੀ ਭਾਜੀ ਫਿਰ ਕੀਮਤ ਕੀ ਹੈ ਜੀ?
ਇਹਦੀ ਕੀਮਤ ਥੋੜੀ ਉੱਚੀ ਆ, ਵੱਛੀ ਚੱਲ ਜ਼ਿਆਦਾ ਚੰਗੀ ਆ।
ਹਾਂ।
ਜੇ ਥੋੜੀ ਜਿਹੀ ਪਹਿਲਾਂ ਦਸ ਵੀਹ ਦਿਨ ਦੀ ਵੱਛੀ ਤੇ ਲੱਖ ਰੁਪਈਏ ਦੀ, ਪੂਰੇ ਲੱਖ ਦੀ।
ਹੂੰ।
ਹੁਣ ਅੱਸੀ ਦੇ ਦਈਏ, ਹੋਰ ਘੱਟ ਕਰ ਦਾਂਗੇ।
ਹੋਰ ਜਾਣ ਦੋ, ਗਰਮੀ ਗੁਰਮੀ ਹੈਗੀ ਆ।
ਹੈਂ, ਹੋਰ ਦੋ ਹਜ਼ਾਰ ਘੱਟ ਦੇ ਦਾਂਗੇ। ਹੈਂ, ਪਝੱਤਰ ਦੀ, ਚੱਲ ਪਝੱਤਰ ਦੀ ਦੇ ਦਾਂਗੇ, ਠੀਕ ਆ।
ਚਲੋ ਪਝੱਤਰ ਹੀ ਜਾਣ ਦੋ, ਚਲੋ ਜਾਣ ਦਿਓ। ਚਲੋ ਬਸ ਆਹੀ ਹੈ ਜੀ।
ਹਾਂ, ਇਹੋ ਹੀ ਆ।
ਦੇਖੋ ਜੀ, ਆਹੀ ਪਸ਼ੂ ਸੇਲ ਆ ਜੀ। ਬਾਕੀ ਮੇਰਾ ਵੀ ਇੱਥੇ ਆ ਗਿਆ ਰਾ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਠੀਕ ਹੈ ਕਿ ਨਹੀਂ ਜੀ?
ਬਾਕੀ ਮੈਂ ਹੁਣ ਉਹ ਮਈਆਂ ਝੋਟੀਆਂ ਥੋੜ੍ਹੀਆਂ ਸਿੱਧੀਆਂ ਹੋਣਗੀਆਂ, ਫਿਰ ਪਾ ਲਾਂਗੇ। ਹਾਂਜੀ ਹਾਂਜੀ, ਚੋ ਕੇ ਆਪਣਾ ਮਤਲਬ ਜਿਹੜਾ ਮਰਜ਼ੀ ਲੈ ਸਕਦਾ।
ਤੇ ਆਹ ਪੂਰੀ ਤਸੱਲੀ ਹੈ ਨਾ ਜੀ।
ਹਾਂਜੀ,
ਤੇ ਬਾਕੀ ਆਹ ਝੋਟੀਆਂ ਆ ਗਈਆਂ, ਇਹ ਹਜੇ ਤਿਆਰ ਤੁਰ ਕਰਕੇ ਪਾਣਗੇ ਬਾਕੀ।
ਝੋਟੀਆਂ ਸੈੱਟ ਹੋਣਗੀਆਂ ਤੇ ਡੰਗ ਮੈਂ ਦੋ ਤਿੰਨ ਦਿਨ ਝੋਟੀਆਂ ਵੀਡੀਓ ਤੇ ਚੱਲ ਬਣਨੀਆਂ ਵਾ, ਕਿਉਂ ਮੱਝਾਂ ਇੱਕ ਜਾ ਕੇ ਤੇ ਥੱਕੀਆਂ ਟੁੱਟੀਆਂ ਆਈਆਂ ਵਾ।
ਹਾਂਜੀ ਹਾਂ,
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ। ਚਲੋ ਬੋਲੋ ਫਿਰ ਨੰਬਰ ਜੀ।
ਤੇ ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਤੇ ਅਠਾਨਵੇਂ ਸੱਤ ਅੱਸੀ ਤੇ ਇਕਵੰਜਾ ਤਿੰਨ ਅੱਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਚਲੋ।